ਪਹਿਲਾਂ ਸਿੱਖਾਂ ਦਾ ਮਾਸਟਰ ਤਾਰਾ ਸਿੰਘ।
ਹਾਂਜੀ ਹਾਂਜੀ।
ਉਹਨੇ ਪੰਜਾਬੀ ਸੂਬਾ, ਪੰਜਾਬੀ ਸੂਬਾ। ਜਦ ਵੰਡਿਆ ਹੈ, ਵਿੱਚ ਤਾਂ ਹਰਿਆਣਾ, ਇਹ ਵਿੱਚ ਤਾਂ ਹਰਿਆਣਾ ਵਿੱਚ ਤਾਂ।
ਹਰਿਆਣਾ ਵਿੱਚ ਤਾਂ ਨਾਲੇ ਦਾ।
ਇਹ ਮਾਸਟਰ ਤਾਰਾ ਸਿੰਘ ਵਿੱਚ ਬੈਠਾ ਤਾ। ਜਦ ਵੰਡ ਹੋਈ ਹੈ ਹਿੰਦੁਸਤਾਨ ਪਾਕਿਸਤਾਨ ਦੀ।
ਅੱਛਾ।
ਉਹ ਨਹਿਰੂ ਨੇ ਭੁਲੋ ਲਿਆ। ਅਸੀਂ ਤਾਂ ਭਾਈ ਭਾਈ ਹੈ, ਵੰਡ ਖਾਏਂਗੇ ਬਾਅਦ ਮਾ।
ਅੱਛਾ, ਇਹ ਦੱਸੋ 1966 ਚ 1 ਨਵੰਬਰ 1966 ਨੂੰ ਪੰਜਾਬ ਛੋਟਾ ਜਿਹਾ ਮਿਲ ਗਿਆ ਸਾਨੂੰ।
ਹਾਂਜੀ। ਹਾਂਜੀ।
ਉਹ ਜਿਹੜਾ ਹਿਮਾਚਲ ਚਲਾ ਗਿਆ, ਵਿੱਚੋਂ ਹਰਿਆਣਾ ਚਲਾ ਗਿਆ, ਇਹ ਚੰਗਾ ਹੋਇਆ ਕਿ ਮਾੜਾ ਹੋਇਆ ਜੀ?
ਹਾਂਜੀ।
ਕਿਆ ਮਾੜਾ ਹੋਇਆ ਜੀ?
ਮਾੜਾ ਹੀ ਹੋਇਆ ਜੀ, ਮਾੜਾ ਹੋਇਆ।
ਫਿਰ ਪੰਜਾਬੀ ਸੂਬੇ ਦੀ ਮੰਗ ਕਿਉਂ ਰੱਖੀ ਸੀਗੀ ਜੀ?
ਬਾਜੇ ਹੁਣ ਲੀਡਰਾਂ ਦੀ ਵੀ ਤੁਹਾਨੂੰ ਪਤਾ ਹੀ ਹੈ, ਲੀਡਰਾਂ ਦਾ ਤੁਹਾਨੂੰ ਪਤਾ ਹੀ ਹੈ।
ਹੈਂ? ਅੱਛਾ, ਲੀਡਰਾਂ ਨੇ ਵੰਡਤਾ ਪੰਜਾਬ। ਹੈਂ? ਪਹਿਲਾਂ ਹਾਂ,
ਕਿਤੇ ਮਹਾ ਪੰਜਾਬ ਦਾ ਹੀ ਇਹ, ਮਹਾ ਪੰਜਾਬ ਦਾ।
ਮਹਾ ਪੰਜਾਬ ਕਹਿੰਦੇ ਪਰ
ਮਹਾ ਪੰਜਾਬ ਸੀਗਾ।
ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਦਾ, ਉਹ ਮਹਾ ਪੰਜਾਬ ਦਾ ਹੈ।
ਜਿਹੜਾ ਪਰ ਉਹ ਕਹਿੰਦਾ ਵੀ ਆਪਾਂ ਨੇ ਕਲਾਨੌਰ ਪੈਂਦਾ ਹਰਿਆਣੇ ਵਿੱਚ ਸਟੇਸ਼ਨ, ਉੱਥੇ ਤਾਈਂ ਸਾਡਾ
ਹਾਂਜੀ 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 ਹਾਂਜੀ। ਆਹ ਦੇਖੋ ਬਣਾਏ ਗਏ।
ਅਸੀਂ ਬਣਾਏਂਗੇ।
ਅੱਛਾ, ਪੰਜਾਬੀ ਸੂਬਾ ਪੰਜਾਬੀ ਸੂਬਾ ਕਰਕੇ ਪੰਜਾਬ ਤਾਂ ਛੋਟਾ ਜਿਹਾ ਮਿਲਿਆ ਸਾਨੂੰ।
ਛੋਟਾ ਰਹਿ ਗਿਆ। ਨਾਲੇ ਬੋਲੀ ਦੇ ਆਧਾਰ ਤੇ, ਬੋਲੀ ਦੇ ਆਧਾਰ ਤੇ, ਬਿਲਕੁਲ ਬੋਲੀ ਦੇ ਆਧਾਰ ਤੇ ਬੋਲੀ ਵੀ ਜਿਹੜੇ
ਬੋਲੀ ਦੇ ਆਧਾਰ ਤੇ ਲਿਆ ਜੀ, ਉਹਦੇ ਕਰਕੇ ਛੋਟਾ ਹੋ ਗਿਆ।
ਉਹ
ਲਿਖਾਈ ਗਏ, ਪੰਜਾਬੀ ਸੂਬਾ ਬਣਾ ਦਿੱਤਾ।
ਬੋਲੀ ਬੋਲਣ ਪੰਜਾਬੀ ਬੋਲਣ ਵਾਲੇ ਘੱਟ ਦੇ, ਹਿਮਾਚਲ ਵਾਲੇ ਹਿਮਾਚਲੀ ਬਾਹਰ ਤੇ, ਉਧਰ ਕੱਟਦਾ ਪੰਜਾਬ, ਕੁਛ ਹਰਿਆਣੇ ਕੱਟਦਾ ਪੰਜਾਬ।
ਹਾਂਜੀ। ਹੂੰ
ਹੁਣ ਸਾਡੇ ਕੋਲ ਕਿਆ ਰਹਿ ਗਿਆ? ਪੰਜਾਬੀ ਰਹਿ ਗਈ ਬਾਈ ਛੋਟੀ ਜੀ।
ਹਾਂ, ਛੋਟੀ ਜਿਹੀ ਪੰਜਾਬੀ ਕਹਿੰਦੇ ਪੰਜਾਬ।
ਪੰਜਾਬੀ ਮੇਰੀ ਗੱਲ
ਅੱਛਾ, ਹਾਂ। ਅੱਛਾ, ਹਰਿਆਣੇ 'ਚ ਪੰਜਾਬੀ ਬੋਲਦੇ ਆ ਬੰਦੇ ਬਹੁਤ।
ਪੰਜਾਬ ਲੋਕ ਬਾਅਦ ਹਾਂ
ਉਹ ਪਹਿਲੇ ਬੋਲਦੇ ਜਿਹੜੇ
ਬੱਲਬਗੜ੍ਹ ਤੱਕ ਜੀ ਆਪਣਾ ਪੰਜਾਬ ਦਾ ਜਾਂ ਹਰਿਆਣਾ ਵਿੱਚ ਦਾ।
ਜੀ।
ਹੁਣ ਇਹ ਛੋਟੇ ਛੋਟੇ ਕਰਕੇ ਟੁਕੜੇ ਆਪਣੇ ਲੀਡਰਾਂ ਨਾਲ ਆਪਣੇ ਹਿਸਾਬ ਨਾਲ ਕਰਾ ਦੇ, ਛੋਟੇ ਟੁਕੜੇ ਰਹਿ ਗਏ।
ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਉਹ ਦੇਖੋ ਕਸ਼ਮੀਰ ਤੱਕ ਜੀ, ਉੱਥੇ ਪਿਸ਼ਾਵਰ ਤੱਕ ਜੀ, ਹੈ ਜੀ,
ਹਾਂਜੀ ਹਾਂਜੀ, ਕਾਬਲ ਕੰਧਾਰ ਤੱਕ ਤਾਂ ਜੀ।
ਲੇਹ ਲਦਾਖ ਥਾਈ।
ਕਾਬਲ ਕੰਧਾਰ ਤੱਕ ਜੀ।
ਹਾਂ, ਉਹ ਤਾਂ ਇੱਧਰ ਕਾਬਲ ਕਹਿੰਦਾ, ਇੱਧਰ ਲੇਹ ਲਦਾਖ ਸਾਰੇ ਵਿੱਚ ਤਾਂ ਪੰਜਾਬ
ਐਡਾ ਵੱਡਾ ਪੰਜਾਬ ਹੈ ਜੀ। ਦੇਖੋ, ਉਹ ਦੇਖੋ ਲਹਿੰਦੇ ਪੰਜਾਬ ਚਲਾ ਗਿਆ ਪੰਜਾਬ, ਹੈ ਜੀ, ਇੱਧਰ ਆ ਗਿਆ ਪੰਜਾਬ, ਇੱਥੇ ਵਾਲਾ ਫੇਰ ਵੰਡਿਆ ਗਿਆ ਜੀ।
ਹਾਂਜੀ, ਅੱਧਾ।
ਹਾਂਜੀ।
ਆ ਛੋਟਾ ਜਿਹਾ ਰਹਿ ਗਿਆ ਜੀ।
ਛੋਟਾ ਜਿਹਾ ਰਹਿ ਗਿਆ ਹੁਣ।
ਦੇਖੋ ਜੀ, ਤੁਸੀਂ ਕਰਿਓ ਕਮੈਂਟ ਜੀ। ਪਿੰਡ ਚੱਕਲਾਂ ਦੇ ਵਿੱਚ ਅਸੀਂ ਵੀਡੀਓ ਬਣਾ ਰਹੇ ਹਾਂ ਤੇ ਗੱਲ ਚੱਲਦੀ ਜੀ ਪੰਜਾਬ ਦੀ ਵੰਡ ਦੀ। ਦੇਖੋ, 47 ਚ ਵੰਡਿਆ ਗਿਆ, ਫਿਰ 66 ਚ ਵੰਡਿਆ ਗਿਆ। ਕਈ ਵਾਰੀ ਦਿਮਾਗ 'ਚ ਆਉਂਦਾ ਹੈ ਕਿ ਇਹ 66 ਦੇ ਵਿੱਚ ਪੰਜਾਬੀ ਸੂਬੇ ਦੀ ਮੰਗ ਕੀਤੀ ਗਈ, ਲੇਕਿਨ ਉਹ ਮੰਗ ਦੇ ਵਿੱਚ ਮਿਲਿਆ ਕੀ ਸਾਨੂੰ? ਛੋਟਾ ਜਿਹਾ ਪੰਜਾਬ ਜੀ। ਤੇ ਕਈਆਂ ਨੇ ਪੰਜਾਬ 'ਚ ਰਹਿੰਦੇ ਹੋਏ ਹਿੰਦੀ ਲਿਖਾਤੀ ਭਾਸ਼ਾ ਆਪਣੀ।
ਉਹ
ਹੈ ਜੀ,
ਹਾਂਜੀ
ਜਿਹੜੇ ਵਿਗੜਤੇ ਨਾ, ਉਹਨਾਂ ਨੇ ਹਿੰਦੀ ਲਿਖਾਈ।
ਹਿੰਦੀ ਲਿਖਾਤੀ ਕਈਆਂ ਨੇ।
ਬੋਲਣਾ ਇਹ ਹਿੰਦ ਕੀ, ਹਿੰਦ ਕੀ ਬੋਲੇ ਜਦ ਲਿਖਾਈ
ਅੱਛਾ, ਜਦ ਲਿਖਾਉਂਦੇ ਸੀ ਕਹਿੰਦੇ ਹਿੰਦ ਕੀ ਲਿਖਾ ਦਿਓ, ਹੈ ਜੀ।
ਹਿੰਦ ਕੀ, ਹਿੰਦ ਕੀ।
ਰਹਿੰਦੇ ਪੰਜਾਬ 'ਚ, ਖਾਧਾ ਪੀਤਾ ਪੰਜਾਬ ਦਾ, ਲਿਖਾਤੀ ਹਿੰਦੀ, ਗੜਬੜ ਕਰਤੀ ਸਾਰੀ ਜੀ।
ਹਾਂ, ਹਿੰਦ ਕੀ। ਉਹ ਤੈਨੂੰ ਦੱਸਤਾ
ਹੈ ਜੀ। ਆ ਕਹਿੰਦੇ ਜੀ ਲੀਡਰਾਂ ਨੇ ਗੜਬੜ ਕੀਤੀ ਹੈ ਜੀ।
ਇਹ ਬਸ ਤੈਨੂੰ ਦੱਸਤਾ, ਜਿਹਨੇ ਕੁਰਸੀ ਦੀ ਭੁੱਖ ਤੀ ਉਹ ਹੇਠ ਪਰਾਂ ਕਰੀ ਗਏ। ਹਾਂ, ਐਵੇਂ ਕਹੀਏ।
ਇਹਦਾ ਹੁਣ ਵੀ ਚੱਲਦਾ ਹੀ ਹੁਣ ਜਿਹੜਾ ਨਵਾਂ ਸ਼ਹਿਰ ਡਿਸਟ੍ਰਿਕਟ ਬਣਾਉਣ ਦੀ ਕਿਆ ਲੋੜ ਸੀ? ਉਹ ਲੀਡਰਾਂ ਦਾ ਹੀ ਕੰਮ ਹੈ। ਹਰੇਕ ਡਿਸਟ੍ਰਿਕਟ ਬਣਾ ਲਓ ਛੋਟਾ ਜਿਹਾ। ਆਪਣੇ ਲੀਡਰ ਜਿੱਥੇ ਹੋਰ ਪਾਸੇ ਪੈਰ ਨਹੀਂ ਲੱਗਦੇ ਵੱਡੇ ਡਿਸਟ੍ਰਿਕਾਂ 'ਚ, ਛੋਟੇ 'ਚ ਖੜ੍ਹ ਜਾਂਦੇ।
ਲੈ ਬਾਠ ਸਾਹਿਬ, ਬਾਠ ਸਾਹਿਬ ਤਾਂ ਆ ਗਏ ਜੀ ਫਾਰਮ 'ਚ ਪੂਰੀ। ਪਹਿਲਾਂ ਕਹਿੰਦੇ ਸੀ ਕਿਆ ਚਰਚਾ ਕਾਹਦੀ ਹੈ, ਆਹੀ ਚਰਚਾ ਕਰਦੇ ਅਸੀਂ।
ਖੁੱਲ੍ਹ ਚਰਚਾ।
ਹਾਂਜੀ, ਆਹ ਦੇਖੋ ਬਾਠ ਸਾਹਿਬ ਹੁਣ ਟੈਲੀਵਿਜ਼ਨ ਤੇ ਆਉਣਾ ਨਾ ਜੀ। ਹਾਂਜੀ।
ਸੁਣੋ, ਸਾਡਾ ਲੀਡਰ ਹੋਇਆ ਪਹਿਲਾਂ ਸਿੱਖਾਂ ਦਾ ਮਾਸਟਰ ਤਾਰਾ ਸਿੰਘ।
ਹਾਂਜੀ ਹਾਂਜੀ।
ਉਹਨੇ ਪੰਜਾਬੀ ਸੂਬਾ, ਪੰਜਾਬੀ ਸੂਬਾ। ਜਦ ਵੰਡਿਆ ਹੈ, ਵਿੱਚ ਤਾਂ ਹਰਿਆਣਾ, ਇਹ ਵਿੱਚ ਤਾਂ ਹਰਿਆਣਾ ਵਿੱਚ ਤਾਂ।
ਹਰਿਆਣਾ ਵਿੱਚ ਤਾਂ ਨਾਲੇ ਦਾ।
ਇਹ ਮਾਸਟਰ ਤਾਰਾ ਸਿੰਘ ਵਿੱਚ ਬੈਠਾ ਤਾ। ਜਦ ਵੰਡ ਹੋਈ ਹੈ ਹਿੰਦੁਸਤਾਨ ਪਾਕਿਸਤਾਨ ਦੀ।
ਅੱਛਾ।
ਉਹ ਨਹਿਰੂ ਨੇ ਭੁਲੋ ਲਿਆ। ਅਸੀਂ ਤਾਂ ਭਾਈ ਭਾਈ ਹੈ। ਵੰਡ ਖਾਏਂਗੇ ਬਾਅਦ ਮਾ। ਤੈਨੂੰ ਪਤਾ ਕੁਰਸੀਆਂ ਦੇ ਭੁੱਖਿਆਂ ਨੇ।
ਲਓ ਜੀ, ਕੁਰਸੀਆਂ ਦੇ ਭੁੱਖਿਆਂ ਨੇ ਵੰਡਤਾ ਪੰਜਾਬ। ਸਹੀ ਕਹਿ ਦਿੱਤੀ ਜੀ ਗੱਲ?
ਸਹੀ ਹੈ।
ਕੁਰਸੀਆਂ ਦੇ ਭੁੱਖਿਆਂ ਨੇ।
ਮੈਂ ਤਾਂ ਸਾਹਮਣੇ ਕਹਿ ਦੂੰਗਾ ਕੋਈ ਅੱਜ।
ਹਾਂ।
ਦੇਖੇ ਜਦ ਮਾਸਟਰ ਤਾਰਾ ਸਿੰਘ ਵੜ ਗਿਆ ਵਿੱਚ, ਨਹਿਰੂ ਵੜ ਗਿਆ। ਤੇ ਬਾਕੀ ਹੁਕਮ ਸਿੰਘ ਤਾਂ ਆਪਣੇ ਪਹਿਲਾਂ ਵੜਿਆ ਐਮਪੀ। ਉਹ ਵੜ ਗਏ, ਉਹ ਮਰ ਗਏ ਸਹੁਰੇ ਕਰਕੇ ਆ ਕੁਛ।
ਕਰ ਗਏ ਆਹ ਕੁਛ ਜੀ। ਦੇਖੋ ਪੰਜਾਬੀਓ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ, ਐਦਾਂ ਅਸੀਂ ਚਰਚਾ ਕਰ ਲੈਂਦੇ ਹਾਂ ਖੁੰਡ ਬਾਬੇ ਪੁਰਾਣੇ ਬਜ਼ੁਰਗਾਂ ਦੇ ਨਾਲ ਜੀ, ਚੱਕਲਾਂ ਪਿੰਡ ਜੀ। ਹਾਂਜੀ।
ਜਿਹੜਾ ਹਰਿਆਣਾ ਪੰਜਾਬ ਹੈ ਨਾ, ਉਹ ਚਾਹੁੰਦੇ ਨਹੀਂ, ਉਹ ਹੁਣ ਵੀ ਜਾਟੂ ਗੱਲਾਂ ਕਰ ਲੈਂਦੇ ਪੁਰਾਣੇ ਬੁੜੇ ਮੇਰੇ ਵਰਗੇ।
ਅੱਛਾ ਜੀ।
ਕਹਿੰਦੇ ਆਪਾਂ ਮਿਲ ਕੇ ਰਹਿਣਾ ਚਾਹੀਦਾ।
ਹਰਿਆਣੇ ਪੰਜਾਬ ਨਾਲ।
ਹਾਂ, ਮਿਲ ਕੇ ਰਹਿਣਾ ਚਾਹੀਦਾ। ਵੰਡ ਹੋਈ ਹੈ ਕੁਰਸੀਆਂ ਦੀ। ਬਾਕੀ ਤੈਨੂੰ ਦੱਸਾਂ, ਐਵੇਂ ਕਹੀਏ।
ਬੰਦਿਆਂ ਦੀ ਨਹੀਂ ਵੰਡ ਹੋਈ ਹੈ ਨਾ।
ਬੰਦੇ ਤਾਂ ਜਿਹਦਾ ਮੋਹ ਹੈ ਪੁਰਾਣਾ, ਉਹ ਤਾਂ ਉਹੀ ਹੈ। ਹੁਣ ਜਿਹੜੇ ਨਵੇਂ ਬਣ ਗਏ ਪੜ੍ਹੇ ਲਿਖੇ, ਉਹ ਕਹਿੰਦੇ ਚੰਗਾ, ਸਾਨੂੰ ਨੌਕਰੀਆਂ ਮਿਲ ਗਈਆਂ ਫਲਾਣਾ। ਨੌਕਰੀ ਤਾਂ ਹੀ ਮਿਲੂ ਜੇ ਪੜ੍ਹਾਈ ਹੋਊ। ਨੌਕਰੀ ਤਾਂ ਉਸ ਨੂੰ ਮਿਲਦੀ ਹੈ। ਡਿਗਰੀਆਂ ਪ੍ਰਾਪਤ ਕਰੋ, ਬੜੀ ਨੌਕਰੀ ਮਿਲ ਜੂ। ਐਂ ਹੈ ਭਾਈ, ਤੈਨੂੰ ਦੱਸਾਂ, ਬਾਕੀ ਤਾਂ ਹੁਣ ਤੈਨੂੰ ਪਤਾ ਹੈ ਕੁਛ ਹੋਈ ਜਾਏ। ਹੁਣ ਤਾਂ ਅੰਨੀ ਪੀਂਦੀ ਕੁੱਤੇ ਚੱਟਦੇ।
ਆਹ ਦੁਬਾਰਾ ਬੋਲਿਓ ਜਰਾ।
ਅੰਨੀ ਪੀਂਦੀ ਕੁੱਤੇ ਚੱਟਦੇ।
ਆਹ ਲਓ ਜੀ, ਇਸ ਗੱਲ ਤੇ ਕਰਿਓ ਕਮੈਂਟ ਜੀ।
ਚਲਾਉਂਦੀ ਹੈ।
ਹਾਂਜੀ।
ਕੁੱਤਾ ਲਾਗ ਬੈਠਾ ਚੱਟੀ ਜਾਂਦਾ ਆਟਾ।
ਹਾਂ, ਅੱਛਾ, ਅੰਨੀ ਪੀਂਦੀ ਕੁੱਤੇ ਚੱਟਦੇ, ਆਹ ਚੱਲ ਰਿਹਾ ਜੀ।
ਕੁੱਤੇ
ਤਾਂ ਆਹ ਦੇਖੋ, ਸਰਕਾਰ ਜਿਹੜੀ ਮਰਜ਼ੀ ਹੋਵੇ, ਜੋ ਮਰਜ਼ੀ ਹੋਵੇ, ਆਹੀ ਕੰਮ ਚੱਲ ਰਿਹਾ।
ਚੱਲਦਾ, ਹਾਂ।
ਲਓ ਜੀ, ਆਹ ਦੇਖੋ ਜੀ, ਬਾਪੂ ਜੀ ਨੇ ਗੱਲ ਬੜੀ ਕਰਾਰੀ ਕਹਿਤੀ, ਜ਼ਬਰਦਸਤ, ਤੇ ਕਰਿਓ ਇਸ ਗੱਲ ਦੇ ਉੱਤੇ ਕਮੈਂਟ ਜੀ। ਹੈ ਜੀ।
ਸਿੱਧੀ ਉਹ ਗੱਲ ਹੈ। ਮੈਨੂੰ ਕਿਆ ਡਰ ਹੈ ਕਿਸੇ ਦਾ, ਹੁਣ ਫੜ ਲਈ ਬੱਚਾ ਕੋਈ।
ਨਹੀਂ, ਦੇਖੋ, ਆਪਾਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਜਨਰਲ ਗੱਲ ਕਰ ਰਹੇ ਹਾਂ ਵੀ ਇਹ ਹੈ ਸਾਰਾ ਸਿਸਟਮ।
ਗੱਲ ਹੈ।
ਹਾਂ।
ਆ ਭਗਵੰਤ ਮਾਨ ਅੱਜ ਬੋਲਿਆ ਬਹੁਤ, ਦੇਖੋ, ਧਾਰਮਿਕ ਜਗ੍ਹਾ ਮਾ ਬਹੁਤ ਚੰਗਾ ਬੋਲਿਆ। ਇਹ ਕਾਂਗਰਸੀ ਲੀਡਰ ਵੀ ਬਹੁਤ ਚੰਗਾ ਬੋਲੇ, ਐਵੇਂ ਕੀ ਕਹੀਏ, ਉੱਥੇ ਗਏ ਬਾਜਵਾ ਵਰਗੇ ਕਾਂਗਰਸੀ ਲੀਡਰ।
ਅੱਜ ਤਾਂ ਫਿਰ ਉਹ ਇਜਲਾਸ ਬੁਲਾਇਆ ਨਾ ਸਪੈਸ਼ਲ।
ਸਪੈਸ਼ਲ, ਹਾਂ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ। ਇਹ ਵਧੀਆ ਕੰਮ ਕੀਤਾ, ਉੱਥੇ ਇਜਲਾਸ ਬੁਲਾਇਆ।
ਸਾਹਮਣੇ ਅੱਜ ਜਿਹੜਾ ਇੱਥੇ ਦਾ ਸੈਸ਼ਨ ਬੈਠਾ ਨਾ, ਉੱਥੇ ਗੱਲਾਂ ਕਰ।
ਇਹ ਕੰਮ ਹੋਣੇ ਚਾਹੀਦੇ ਆ।
ਹਾਂਜੀ।
ਅੱਛਾ ਲੱਗਿਆ, ਚੰਗਾ ਲੱਗਿਆ ਸਾਨੂੰ।
ਹੁਣ ਦੇਖ ਲਓ, ਵਿਰੋਧੀ ਧਿਰ ਨੂੰ ਤਾਂ ਬਾਅਦ ਮਤਲਬ ਭਗਵੰਤ ਮਾਨ ਨੂੰ ਵੀ ਮਾੜਾ ਕਹਿਣਾ। ਜੋ ਕਰਦਾ ਠੀਕ ਹੈ, ਹੋ ਰਿਹਾ ਜੋ ਕੋਈ।
ਪਰ ਆ ਜਿਹੜਾ 350 ਸਾਲਾ ਮਨਾਇਆ ਜਾ ਰਿਹਾ, ਦੇਖੋ, ਇਹ ਇੱਕ ਬਹੁਤ ਵੱਡੀ ਗੱਲ ਹੈ ਨਾ ਜੀ।
ਕੁਰਬਾਨੀ ਹੈ।
ਕੁਰਬਾਨੀ ਹੈ।
ਜਿਹਨੇ ਸਿਰ ਵਢਾ ਲਿਆ, ਉਹ ਕੁਰਬਾਨੀ ਨਹੀਂ ਹੈ ਉਹਦੀ?
ਬਹੁਤ ਵੱਡੀ ਕੁਰਬਾਨੀ ਹੈ।
ਦਾਸ ਮਤੀ ਦਾਸ ਨੇ।
ਭਾਈ ਦਿਆਲਾ ਜੀ।
ਭਾਈ ਦਿਆਲਾ ਜੀ ਉਬਲੀ ਦੇਗ ਮਾ ਬਿਠਾ ਤੇ ਰਿੱਝੀ ਗਿਆ ਵਿੱਚ।
ਬਹੁਤ ਵੱਡੀ ਕੁਰਬਾਨੀ ਹੈ।
ਮਤੀ ਦਾਸ ਚੌਂਕ ਵਿੱਚ ਖੜ ਕੇ ਮੈਂ ਦੇਖਿਆ ਗੁਰਦੁਆਰਾ ਸੀਸਗੰਜ।
ਸੀਸਗੰਜ ਗੁਰਦੁਆਰਾ ਸਾਹਿਬ ਦੇਖਿਆ ਤੇ।
ਮੈਂ ਉੱਥੇ ਰਹੇ ਹਾਂ ਰਾਤ ਅਸੀਂ। ਬਾਕੀ ਤੈਨੂੰ ਦੱਸਾਂ ਵੀ ਕੁਰਬਾਨੀਆਂ ਦੇ ਮੁੱਲ ਪੈਂਦੇ ਆ।
ਕੁਰਬਾਨੀਆਂ ਦੇ। ਔਰੰਗਜ਼ੇਬ ਦੀ ਕਬਰ ਤੇ ਕੋਈ ਦੀਵਾ ਵੀ ਨਹੀਂ ਬਾਲਦਾ।
ਨਾ, ਨਾ।
ਹੈਂ?
ਔਰੰਗਜ਼ੇਬ ਮਰਿਆ ਕਿੱਕਣਾ?
ਹਾਂ।
ਇੰਨੀ ਕੁ ਚਿੱਠੀ ਗੱਲ।
ਹਾਂ।
ਦਸਵੇਂ ਪਾਤਸ਼ਾਹ ਨੇ ਜਦ ਜ਼ਫਰਨਾਮਾ ਲਿਖਿਆ ਨਾ, ਉਹ ਸਰਹੰਦ ਸੂਬੇਦਾਰ ਵਜ਼ੀਰ ਖਾਨ ਨੇ ਇਹ ਨਿਯਮਾਂ ਚਣਾਏ ਹੈ।
ਜ਼ਫਰਨਾਮਾ ਲਿਖਿਆ। ਹਾਂ। ਵਜ਼ੀਰ ਖਾਨ। ਬੰਦਾ ਸਿੰਘ ਬਹਾਦਰ ਨੇ ਫਿਰ ਉਹ ਘੋੜੇ ਦੇ ਪਿੱਛੇ ਘੜੀਸਿਆ ਸੀ ਉਹਨੂੰ, ਵਜ਼ੀਰ ਖਾਨ ਨੂੰ।
ਬੰਦਾ ਸਾਡੇ ਚਿੱਤੜਾ ਮਗਰ ਕੀਲਾ ਠੋਕਿਆ।
ਹਾਂ, ਫਿਰ ਲਿਆ ਬਦਲਾ ਫਿਰ।
ਇਤਿਹਾਸ ਮੈਂ ਤੇ ਭੁੱਲੀ ਜਾਂਦਾ ਹੁਣ, ਉਮਰ ਬਹੁਤ ਹੋ ਇਤਿਹਾਸ ਪੜ੍ਹਿਆ ਇਹ ਕਰਤਾ, ਐਡਾ ਰਜਿਸਟਰ ਹੈ ਬੰਦਾ ਸਿੰਘ ਦਾ ਬਹਾਦਰ ਦਾ।
ਨਹੀਂ, ਪਰ ਬਦਲਾ ਲਿਆ ਜੀ। ਹਾਂ।
ਜਦ ਤੁਰਿਆ ਉੱਥੇ ਤੇ।
ਦੇਖੋ ਜੀ, ਬਾਬਿਆਂ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਚੰਗਾ ਲੱਗਿਆ। ਜਰੂਰ ਕਰਿਓ ਕਮੈਂਟ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਹੈ ਇਹ ਵਰ੍ਹਾ ਮਨਾਇਆ ਜਾ ਰਿਹਾ, ਉਸ ਨਾਲ ਸੰਬੰਧਿਤ। ਬਾਬਾ ਜੀ, ਅਨੰਦਪੁਰ ਸਾਹਿਬ ਗਏ ਤੁਸੀਂ ਕਿ ਨਹੀਂ?
ਬਹੁਤ ਗੱਲਾਂ।
ਨਹੀਂ, ਇਸ ਵਾਰ ਨਹੀਂ ਗਏ?
ਨਾ, ਨਾ, ਮੈਂ ਤਾਂ ਹੋਲਾ ਹੀ ਦੇਖ ਰਿਹਾ।
ਅੱਜ ਫਿਰ ਟੀਵੀ ਤੇ ਦੇਖਿਆ ਹੈ ਨਾ?
ਆ ਟੀਵੀ 'ਤੇ ਬੈਠਾ ਰਿਹਾ ਮੈਂ, ਸਭ ਕੁਝ ਦੇਖਿਆ।
ਲਓ ਜੀ।